ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਸ਼ਹੂਰ ਗਾਇਕ rajvir jawanda ਇਸ ਸਮੇਂ ਜਿਸ ਸਥਿਤੀ ਤੇ ਗੁਜ਼ਰ ਰਹੇ ਹੈ, ਰੱਬ ਕਿਸੇ ਤੇ ਵੀ ਇਹ ਮਾੜਾ ਦਿਨ ਨਾ ਲੈ ਕੇ ਆਵੇ। ਰਾਜਵੀਰ ਜਵੰਦੇ ਦੀ ਡਾਕਟਰਾਂ ਵੱਲੋਂ ਨਵੀਂ ਅਪਡੇਟ ਆ ਰਹੀ ਹੈ, ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਫੈਲ ਰਹੀ ਹੈ। ਲਗਾਤਾਰ ਉਸ ਦੇ ਚਾਹਣ ਵਾਲਿਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ ਕਿ ਵੀਰ ਰਾਜਵੀਰ ਜਵੰਦਾ ਛੇਤੀ ਤੋਂ ਛੇਤੀ ਠੀਕ ਹੋ ਜਾਣ, ਕੋਈ ਅਜਿਹਾ ਚਮਤਕਾਰ ਹੋ ਜਾਵੇ ਕਿ ਰਾਜਵੀਰ ਜਵੰਦਾ ਛੇਤੀ ਠੀਕ ਹੋ ਜਾਣ। ਬੜੇ ਹੀ ਦੁਖੀ ਨਾਲ ਦੱਸਣਾ ਪੈ ਰਿਹਾ ਹੈ ਕਿ ਰਾਜਵੀਰ ਜਵੰਦੇ ਵੱਲੋਂ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਰਾਜਵੀਰ ਜਵੰਦੇ ਦੀ ਰਿਪੋਰਟ ਆਈ ਸਾਹਮਣੇ, ਜਿਸ ਵਿੱਚ ਡਾਕਟਰਾਂ ਨੇ ਦੱਸਿਆ ਕਿ ਰਾਜਵੀਰ ਜਵੰਦੇ ਦਾ ਦਿਮਾਗ 100% ਡੈਮੇਜ ਹੋ ਚੁੱਕਾ ਹੈ। ਇੱਕ ਦਿਲ ਤੋਂ ਬਗੈਰ ਹੋਰ ਕੋਈ ਅੰਗ ਕੰਮ ਨਹੀਂ ਕਰਦਾ। ਡਾਕਟਰਾਂ ਦੇ ਕਹਿਣ ਅਨੁਸਾਰ ਇਹ ਸਥਿਤੀ ਤੋਂ ਵੀ ਜ਼ਿਆਦਾ ਭਿਆਨਕ ਹੋ ਸਕਦੀ ਹੈ। ਕੁੱਲ ਮਿਲਾ ਕੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਹਨ। ਬਾਕੀ ਹੁਣ ਰੱਬ ਦੇ ਆਸਰੇ ਹੈ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਰਾਜਵੀਰ ਜਵੰਦਾ ਛੇਤੀ ਤੋਂ ਛੇਤੀ ਠੀਕ ਹੋ ਕੇ ਆਪਣੇ ਪਰਿਵਾਰ ਵਿੱਚ ਘਰ ਵਾਪਸ ਆਉਣ।